ਅਖੀਰ ਉਹ ਨਿਭਾਗਾ ਦਿਨ ਆ ਗਿਆ ਵੀਰਵਾਰ ਦਾ, 15 ਹਾੜ ਦਾ, 27 ਜੂਨ ਦਾ 1839 ਦਾ। ਸ਼ਾਮਾਂ ਦੇ 4 ਵਜੇ ਮਹਾਰਾਜਾ ਰਣਜੀਤ ਸਿੰਘ ਸਦਾ ਵਾਸਤੇ ਅੱਖਾਂ ਮੀਟ ਗਿਆ। 58 ਸਾਲ 7 ਮਹੀਨੇ ਤੇ 26 ਦਿਨ ਦੀ ਉਮਰ ਭੋਗ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਗਿਆ। ਅਗਲੇ ਦਿਨ ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਚੰਦਨ ਦੀ ਚਿਣੀ ਗਈ। ਜਦੋਂ ਚਿਖਾ ਵਿੱਚ ਰੱਖਿਆ, ਵੱਡੇ ਪੁੱਤਰ ਟਿੱਕਾ ਖੜਕ ਸਿੰਘ ਨੇ ਲਾਂਬੂ ਲਾਇਆ, ਉਹਦੇ ਵਿੱਚੋਂ ਜਿਹੜੀ ਅੱਗ ਨਿਕਲੀ, ਜਿਹੜੀਆਂ ਧੂੰਆਂ ਨਿਕਲਿਆ, ਉਹਨਾਂ ਨੇ ਕਿਵੇਂ ਧਾਹਾਂ ਮਾਰੀਆਂ ਔਰ ਕਿਵੇਂ ਲੋਕਾਂ ਨੇ ਵੈਰਾਗ ਕੀਤਾ। ਤੇ ਮਹਾਰਾਣੀ ਜਿੰਦਾਂ ਫੇਰ ਆਪਣੇ ਪੁੱਤਰ ਕੰਵਰ ਦਲੀਪ ਨੂੰ ਕੁੱਛੜ ਚੁੱਕ ਕੇ ਨਾਲੇ ਤੇ ਰੋ ਲੈਂਦੀ ਆ, ਨਾਲੇ ਆਪਣੇ ਪੁੱਤਰ ਕੰਵਰ ਦਲੀਪ ਨੂੰ ਦਲਾਸਾ ਦੇਈ ਜਾਂਦੀ ਹੈ। ਕੀ ਕਹਿੰਦੀ ਆ ਮਹਾਰਾਣੀ ਜਿੰਦਾਂ ਉਸ ਬਲਦੀ ਚਿਖਾ ਦੇ ਕੋਲ ਖਲੋ ਕੇ? ਅੱਜ ਦੇ ਦੀਵਾਨ ਦੀ ਇਹ ਆਖਰੀ ਕਵਿਤਾ ਹੈ। ਕਵੀਸ਼ਰ ਮੱਖਣ ਸਿੰਘ ਦਸ਼ਮੇਸ਼ ਨਗਰੀਏ ਦੇ ਸਾਥੀ ਗੁਰਮੇਲ ਸਿੰਘ ਮਰਹਾਣੇ ਵਾਲਾ ਤੇ ਭੁਪਿੰਦਰ ਸਿੰਘ ਦਦੇਹਰ ਸਾਹਿਬ ਵਾਲਾ ਤੁਹਾਡੇ ਸਾਹਮਣੇ ਇਸ ਤਰ੍ਹਾਂ ਪੇਸ਼ ਕਰ।
ਲਾਂਬੂ ਚਿਖਾ ਨੂੰ ਖੜਕ ਸਿੰਘ ਲਾਇਆ ਜਾਂ, ਰੂਪ ਚੰਦਨਾਂ ਨੇ ਅੱਗ ਦਾ ਵਟਾਇਆ ਜਾਂ, ਲਾਗੇ ਖੜਕੇ ਜਿੰਦਾਂ ਨੇ ਵੈਣ ਪਾਇਆ ਜਾਂ, ਖੜਕੇ ਜਿੰਦਾਂ ਨੇ ਵੈਣ ਪਾਇਆ ਜਾਂ, ਹੰਝੂਆਂ ਦੀ ਲੱਗ ਗਈ ਝੜੀ। ਕੋਲ ਖੜ ਕੇ, ਖੜ ਕੇ ਜਿੰਦਾਂ ਨੇ ਧਾਹਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜ੍ਹੀ, ਮੱਚੀ ਜਦੋਂ ਸ਼ੇਰ ਦੀ ਮੜ੍ਹੀ।
ਕੌਣ ਮੇਟ ਸਕੇ ਲਿਖੀ ਤਕਦੀਰ ਨੂੰ, ਪੈਂਦਾ ਮੰਨਣਾ ਹੈ ਮੱਥੇ ਦੀ ਲਕੀਰ ਨੂੰ, ਰੋਕ ਸਕੀ ਨਾ ਨੈਣਾਂ ਚ ਜਿੰਦਾਂ ਨੀਰ ਨੂੰ, ਸਕੀ ਨਾ ਨੈਣਾਂ ਚ ਜਿੰਦਾਂ ਨੀਰ ਨੂੰ, ਤੇ ਮੁਖੜੇ ਨੂੰ ਧੋਣ ਲੱਗ ਪਈ। ਛਾਤੀ ਲਾ ਕੇ, ਲਾ ਕੇ ਦਲੀਪ ਪੁੱਤ ਸੋਹਲ ਨੂੰ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਉਹ ਗੱਲਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ ਈ ਓ। ਗੱਲਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਸਿਰ ਜਿੰਦਾਂ ਦੇ ਮੁਸੀਬਤਾਂ ਸੀ ਪੈ ਗਈਆਂ, ਸਿਰ ਜਿੰਦਾਂ ਦੇ ਮੁਸੀਬਤਾਂ ਸੀ ਪੈ ਗਈਆਂ, ਹੁਣ ਹਿੱਕ ਤਾਣ ਕੇ ਲੜੀ। ਕੋਲ ਖੜ ਕੇ, ਖੜ ਕੇ ਜਿੰਦਾਂ ਨੇ ਧਾਹਾਂ ਮਾਰੀਆਂ, ਉਹ ਮੱਚੀ ਜਦੋਂ ਸ਼ੇਰ ਦੀ ਮੜ੍ਹੀ, ਮੱਚੀ ਜਦੋਂ ਸ਼ੇਰ ਦੀ ਮੜੀ।
ਉਹ ਕਹਿੰਦੀ ਡਾਢਿਆ ਏ ਕਹਿਰ ਕੀ ਗੁਜ਼ਾਰਿਆ, ਕੀਤੀ ਵਿਧਵਾ ਜਵਾਨੀ ਲੋੜਾ ਮਾਰਿਆ, ਮੈਥੋਂ ਜਾਣਾ ਨਹੀਂ ਏ ਦਰਦ ਸਹਾਰਿਆ, ਜਾਣਾ ਨਹੀਂ ਏ ਦਰਦ ਸਹਾਰਿਆ, ਕਾਲਜੇ ਨੂੰ ਖੋਹਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲੋਂ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਜਾਂਦਾ ਮਾਲਕ ਸੀ ਪੰਜਾਂ ਦਰਿਆਵਾਂ ਦਾ, ਮਾਲੀ ਤੁਰ ਗਿਆ ਪੰਜਾਬ ਦੀਆਂ ਛਾਵਾਂ ਦਾ, ਸੀਨਾ ਫਟਿਆ ਲੱਖਾਂ ਹੀ ਅੱਜ ਮਾਵਾਂ ਦਾ, ਫਟਿਆ ਲੱਖਾਂ ਹੀ ਅੱਜ ਮਾਵਾਂ ਦਾ, ਮੱਥੇ ਵਾਲੀ ਰੇਖ ਸੀ ਸੜੀ, ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ। ਉਹ ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਤੇਰੇ ਨਾਲ ਸਿੰਘਾ ਜੱਗ ਸਰਦਾਰੀਆਂ, ਰੋਵੇ ਜਨਤਾ ਪੰਜਾਬ ਤਾਂ ਹਮਾਰੀਆਂ, ਤੇਰੇ ਬਾਝੋਂ ਹੁਣ ਹੋਣੀਆਂ ਖਵਾਰੀਆਂ, ਸਿਰੋਂ ਵਾਲ ਖੋਹਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲੋਂ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਕਿਹਦੇ ਆਸਰੇ ਗਿਆ ਤੂੰ ਛੱਡ ਸਾਈਆਂ ਵੇ, ਤੇਰੀ ਜਿੰਦਾਂ ਅੱਜ ਦੇਵ ਦੀ ਦੁਹਾਈਆਂ ਵੇ, ਮੈਥੋਂ ਝੱਲੀਆਂ ਨਾ ਜਾਣੀਏ ਜੁਦਾਈਆਂ ਵੇ, ਝੱਲੀਆਂ ਨਾ ਜਾਣੀਏ ਜੁਦਾਈਆਂ ਵੇ, ਲੱਗੀਆਂ ਦੀ ਹੋ ਲੱਗੀਆਂ ਦੀ ਤੋੜ ਨਾ ਚੜੀ, ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ। ਉਹ ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਫੇਰ ਆਖਦੀ ਦਲੀਪ ਪੁੱਤ ਸੋਹਣਿਆ, ਤੇਰੇ ਆਸਰੇ ਜਿੰਦਾ ਹੈ ਮਨ ਮੋਹਣਿਆ, ਜੋਗਾ ਸਿੰਘਾ ਹੁਣ
ਮੁੱਕਣਾ ਨਾ ਰੋਣਿਆ, ਸਿੰਘਾ ਹੁਣ ਮੁੱਕਣਾ ਨਾ
ਰੋਣਿਆ, ਗਮਾਂ ਦੇ ਗੀਤ ਗਾਉਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲੋਂ ਦਲਾਸਾ ਦੇ ਕੇ ਰੋਣ ਲੱਗ ਪਈ,
ਦਲਾਸਾ ਦੇ ਕੇ
ਰੋਣ ਲੱਗ ਪਈ।
ਕਹਿੰਦੇ ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਓਏ ਮੋਈ ਵੀਰਤਾ ਵੀਰ ਪੰਜਾਬੀਆਂ ਦੀ। ਉਹਦੇ ਰੰਗ ਮਹੱਲ ਵਿੱਚ ਲਹੂ ਡੁੱਲ੍ਹਾ ਤੇ ਲਿਬੜ ਗਈ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ ਓਏ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰੱਤ ਪੀਣੀ ਤਲਵਾਰ ਪੰਜਾਬੀਆਂ ਦੀ। ਸਿਰ ਤੋਂ ਤਾਜ ਦਲੀਪ ਦੇ ਨਹੀਂ ਲੱਥਾ ਓਏ, ਲੱਥ ਗਈ ਦਸਤਾਰ ਪੰਜਾਬੀਆਂ। ਜੋੜੇ ਜਰੀ ਦੇ ਰਹੇ ਨਾ ਪਿੰਡਿਆਂ ਤੇ, ਰਹਿ ਗਈ ਲੱਕ ਤੇ ਲੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ ਓਏ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਅੱਜ ਤੱਕ ਸਾਨੂੰ ਬਾਅਦ ਵਿੱਚ ਏਡਾ ਚੰਗਾ ਬਾਦਸ਼ਾਹ ਨਹੀਂ ਮਿਲਿਆ। ਅਰਦਾਸ ਕਰਿਆ ਕਰੋ ਕਿ ਤੁਹਾਡੀ ਕੌਮ ਨੂੰ ਕੋਈ ਚੰਗਾ ਬਾਦਸ਼ਾਹ ਮਿਲੇ। ਤੇ ਇੱਕ ਅਰਦਾਸ ਕਰਿਆ ਕਰੋ ਤੁਹਾਡੀ।